स महाराजदास महाराज जय गुरुदेव हर गुरुदेव जय गुरुदेव हर गुरुदेव जयदास शक्ति जय गुरुदेव गुरुदेव शिव रविदास शक्ति शिव रविदास शक्ति सोनर में रघुरुदास महाराज की जय भी जय जय भारत ਕੋਡੀ ਸੋਚਦੇ ਮੈਨਾਂ ਆ ਮੇਰੇ ਥੋਕੇ ਸਤਿਕਾਰਯੋਗ ਸਾਥੀਓ ਜੋ 647 ਮਾ ਸਾਹਿਬ ਸ਼ਿਗੁਰੂਪਤਾਸ ਮਹਾਰਾਜ ਜੀ ਦਾ 24 ਫਰਵਰੀ 2024 ਨੂੰ ਪਾਵਨ ਪਵਿੱਤਰ ਜਨਮ ਦਿਹਾੜਾ ਆ ਰਿਹਾ ਉਹਨੂੰ ਮੁੱਖ ਰੱਖਦਿਆਂ ਹੋਇਆਂ ਸ਼੍ਰੋਮਣੀ ਸ਼੍ਰੀ ਗੁਰੂ ਦਰਬਾਰ ਸਭਾ ਰਜਿਸਟਰਡ ਜ਼ਿਲ੍ਹਾ ਹਿਾਰਪੁਰ ਵੱਲੋਂ ਅਤੇ ਚੈਰੀਟੇਬਲ ਪੰਜਾਬ ਟਾਈਗਰ ਫੋਰਸਾਂ ਜਿੰਨਿਆਂ ਵੀ ਮਹੱਲੇ ਦੀਆਂ ਧਾਰਮਿਕ ਜਥੇਬੰਦੀਆਂ ਉਹਨਾਂ ਦੇ ਸਹਿਯੋਗ ਦੇ ਨਾਲ 23 ਤਰੀਕ ਦਿਨ ਸ਼ੁੱਕਰਵਾਰ ਨੂੰ ਸੋਭਾ ਯਾਤਰਾ ਹਿਾਰਪੁਰ ਵਿਖੇ ਪੂਰੀਆਂ ਜਥੇਵੰਦੀਆਂ ਕੱਢਣ ਜਾ ਰਹੀਆਂ ਹਨ ਸੋਭਾ ਯਾਤਰਾ ਦਾ ਆਰੰਭ ਤਕਰੀਬਨ 12 ਵਜੇ ਹੋ ਜਾਏਗਾ ਇਹਦੀ ਰੰਭਤਾ ਗਵਰਨਮੈਂਟ ਆਪਣੇ ਅਰੋਸ਼ਨ ਗਰਾਊਂਡ ਤੋਂ ਲੈ ਕੇ ਉਦਮ ਸਿੰਘ ਪਾਰਕ ਹੁੰਦਾ ਹੋਇਆ ਸਾਹਿਬ ਡਾਕਟਰ ਅੰਬੇਦਕਰ ਜੀ ਚੌਕ ਬੱਸ ਸਟੈਂਡ ਤੋਂ ਹੁੰਦਾ ਹੋਇਆ ਗਵਰਨਮੈਂਟ ਕਾਲਜ ਤੋਂ ਸਿਸ਼ਨ ਚੌਕ ਸਿਸ਼ਨ ਚੌਕ ਤੋਂ ਹੁੰਦਾ ਹੈ ਗਵਰਨਮੈਂਟ ਕਾਲਜ ਘੰਟਾ ਘਰ ਘੰਟਾ ਘਰ ਘੰਟਾ ਘਰ ਤੋਂ ਹੁੰਦਾ ਹੋਇਆ ਬਾਲਮੀਕ ਚੌਕ ਤੋਂ ਸਮਾਪਤੀ ਕਮਾਲਪੁਰ ਕਮਾਲਪੁਰ ਚੌਕ ਦੇ ਵਿੱਚ ਕੀਤੀ ਜਾਵੇਗੀ ਉੱਥੇ ਸਾਰਿਆਂ ਨੂੰ ਜੋ ਕਾਰਾਂ ਦੇ ਵਿੱਚ ਜਾਂ ਗੱਡੀਆਂ ਦੇ ਵਿੱਚ ਜੋ ਆਪੋ ਆਪਣੇ ਸਾਧਨਾਂ ਤੇ ਆਏ ਹਨ ਉਹਨਾਂ ਨੂੰ ਸਨਮਾਨਤ ਕੀਤਾ ਜਾਵੇਗਾ ਤੇ ਲਾਟ ਦੇ ਵਿੱਚ ਪ੍ਰਸ਼ਾਦ ਵੰਡਿਆ ਜਾਵੇਗਾ ਮੈਂ ਇੱਕ ਜ਼ਰੂਰ ਬੇਨਤੀ ਕਰੂੰਗਾ ਪ੍ਰਸ਼ਾਸਨ ਨੂੰ ਕਿਉਂ ਪਹਿਲਾਂ ਵੀ ਸਾਡਾ ਸੋਭਾ ਯਾਤਰਾ ਹੁੰਦੀਆਂ ਹਨ ਤੇ ਕਈ ਵਾਰ ਚੌਂਕਾਂ ਦੇ ਵਿੱਚ ਆਮ ਹੀ ਜਨਤਾ ਨਿਕਲਦੀ ਰਹਿੰਦੀ ਹੈ ਇਹ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰੂੰਗਾ ਕਿ ਉੱਤਰ ਪ੍ਰਸ਼ਾਸਨ ਪੂਰਾ ਆਪਣਾ ਡੂਟੀਆਂ ਲਗਾ ਕੇ ਪਹਿਲਾ ਹੀ ਲੈਂਕੀ ਸੜਕਾਂ ਨੂੰ ਗਲੀਆਂ ਦੇ ਵਿੱਚ ਦੀ ਬਹੁਤ ਰੋਡ ਹਨ ਉਹ ਜਨਤਾ ਨੂੰ ਪਬਲ ਨੂੰ ਵੀ ਤੰਗ ਨਾ ਕੀਤਾ ਜਾਵੇ ਉਹਨਾਂ ਨੂੰ ਉਸ ਰਸਤੇ ਦੇ ਵਿੱਚ ਉਹਨਾਂ ਦੀ ਆਪਣੀ ਮੰਜ਼ਿਲ ਤੱਕ ਜਾਣ ਦਾ ਤੀਜਾ ਰੱਖਿਆ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਭੀਮ ਜੈ ਸੰਵਿਧਾਨ ਜੈ ਭਾਰਤ ਪੋਲੇ ਸੋਨ ਰਪੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ ਸਾਹਵੇ ਕਮਾਲ ਧੰਧਨ ਸਤ ਗੁਰੂ ਰਵਿਦਾਸ ਜੀ ਮਹਾਰਾਜੀ ਦਾ 647ਵਾਂ ਜਨਮ ਦਿਹਾੜਾ 24 ਫਰਵਰੀ ਨੂੰ ਪੂਰੀ ਦੁਨੀਆ ਦੇ ਵਿੱਚ ਬੜੇ ਹੀ ਸ਼ਰਧਾ ਤੇ ਪਿਆਰ ਦੇ ਨਾਲ ਸਾਰੀ ਸੰਗਤ ਦੇ ਵੱਲੋਂ ਮਨਾਇਆ ਜਾ ਰਿਹਾ ਤੋਂ ਸਾਰਾ ਇਹ ਸੰਗਤ ਵਾਸਤੇ ਬਹੁਤ ਖੁਸ਼ੀ ਭਰਿਆ ਜਿਹੜਾ ਦਿਨ ਆ ਸ਼ਰਧਾ ਭਰਿਆ ਦਿਨ ਆ ਤੋਂ ਜਿੰਨੇ ਵੀ ਸਾਡੇ ਪੱਤਰਕਾਰ ਸਾਥੀ ਸਾਡੇ ਇੱਕ ਸਨੇਹ ਤੇ ਸਤ ਗੁਰੂ ਰਵਿਦਾਸ ਜੀ ਮਹਾਰਾਜੀ ਦੇ ਜਿਹੜੇ ਅਸੀਂ ਸਾਰੇ ਪੈਰੋਕਾਰ ਬੈਠੇ ਆ ਸਾਡਾ ਸੁਨਿਆ ਜਿਹੜਾ ਸੰਗਤ ਤੱਕ ਪਹੁੰਚਾਉਣ ਲਈ ਤੁਸੀਂ ਸਾਰੇ ਇੱਥੇ ਜਿੰਨੇ ਵੀ ਸਾਥੀ ਪਹੁੰਚੇ ਹੋ ਪਹਿਲਾਂ ਮੈਂ ਦਿਲ ਦੀਆਂ ਗੱਲਾਂ ਆ ਤਾਂ ਤੁਹਾਡਾ ਧੰਨਵਾਦ ਕਰਦਾ ਸਤਗੁਰੂ ਰਵਿਦਾਸ ਜੀ ਮਹਾਰਾਜ ਜੀ ਜਿਨ੍ਹਾਂ ਨੂੰ ਕੀ ਭਗਤੀ ਕਾਲ ਦੇ ਵਿੱਚ ਭਗਤ ਕਹਿ ਕੇ ਪੁਕਾਰਿਆ ਗਿਆ ਗੁਰੂਆਂ ਦੇ ਗੁਰੂ ਹੋਏ ਆ ਉਹ ਕ੍ਰਾਂਤੀ ਦਾ ਯੁੱਗ ਸੀਗਾ ਜੋ ਸਤਗੁਰੂ ਰਵਿਦਾਸ ਜੀ ਮਹਾਰਾਜ ਜੀ ਸਾਨੂੰ ਬਾਣੀ ਦੇ ਵਿੱਚ ਕਹਿ ਕੇ ਗਏ ਆ ਜਾਤ ਪਾਤ ਦੇ ਖਿਲਾਫ ਬੋਲ ਕੇ ਗਏ ਆ ਬੇਗੰਪੁਰ ਦੀ ਗੱਲ ਕਰਕੇ ਗਏ ਆ ਤੋਂ ਅਸੀਂ ਐਸੇ ਸਤਗੁਰ ਰਵਿਦਾਸ ਜੀ ਮਹਾਰਾਜ ਜੀ ਦੇ ਪੈਰੋਕਾਰ ਆ ਜੋ ਕਿ ਗੁਰੂਆਂ ਦੇ ਗੁਰੂ ਹੋਇਆ ਔਰ ਪੂਰੀ ਦੁਨੀਆ ਦੇ ਵਿੱਚ ਸਤਗੁਰ ਰਵਿਦਾਸ ਜੀ ਮਹਾਰਾਜ ਜੀ ਦੀ ਜਿਹੜੀ ਬਾਣੀ ਆ ਉਹ ਕ੍ਰਾਂਤੀਕਾਰੀ ਬਾਣੀ ਦੇ ਵਜੋਂ ਜਿਹੜੀ ਜਾਣੀ ਜਾਂਦੀ ਆ ਸੋ ਸਤਗੁਰ ਰਵਿਦਾਸ ਜੀ ਮਹਾਰਾਜ ਜੀ ਦੀ ਜਿਹੜੀ ਗੁਰਪੁਰਬ ਦਾ ਜਿਹੜਾ ਦਿਨ ਆ ਰਿਹਾ 23 ਤਰੀਕ ਨੂੰ ਜਿਹੜੀ ਸ਼ੋਭਾ ਯਾਤਰਾ ਸ਼੍ਰੋਮਣੀ ਸ਼ਿਰੂਗੁਰ ਅਵਦਾਸਾ ਰਜਿਸਟਰਡ ਜ਼ਿਲ੍ਹਾ ਹੁਸ਼ਿਆਰਪੁਰ ਔਰ ਚੈਰੀਟੇਬਲ ਸਭਾ ਜਿਹੜੀ ਸਾਡੀ ਬੱਦਨ ਸਾਹਿਬ ਸਾਡੇ ਵਿੱਚ ਪਹੁੰਚ ਰਹੀ ਆ ਔਰ ਸਾਡੇ ਬਹੁਤ ਸਤਿਕਾਰਯੋਗ ਵਿੰਦਰ ਸਰੋਆ ਜੀ ਸਾਡੇ ਪ੍ਰਧਾਨ ਸਾਹਿਬ ਬੈਠੇ ਆ ਸਾਡੇ ਬਹੁਤ ਸਤਿਕਾਰਯੋਗ ਸਾਡੇ ਠੇਕੇਦਾਰ ਭਗਵੰਦ ਦਾਸ ਜੀ ਬੈਠੇ ਆ ਤਾਰਾ ਚੰਦ ਜੀ ਬੈਠੇ ਆ ਸਾਡੇ ਬਹੁਤ ਸਤਿਕਾਰਯੋਗ ਪ੍ਰਧਾਨ ਚੰਦਰ ਲੱਕੀ ਜੀ ਅਤਿਆਚਾਰ ਵਿਰੋਧੀ ਫਰੰਟ ਔਰ ਸਾਡੀ ਸਾਰੀ ਟੀਮ ਬੈਠੀ ਆ ਸੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਹੀ ਸ਼ਰਧਾ ਪੂਰਵਕ ਸੰਗਤਾਂ ਨੇ ਜਨਮ ਦਿਹਾੜਾ ਮਨਾਉਣਾ ਸੰਗਤਾਂ ਦੇ ਵਿੱਚ ਬੜਾ ਹੀ ਚਾਅ ਆ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ 23 ਤਰੀਕ ਦਿਨ ਸ਼ਨੀਵਾਰ ਸ਼ੁੱਕਰਵਾਰ ਆ ਰਿਹਾ ਜੀ ਸ਼ੁੱਕਰਵਾਰ ਵਾਲੇ ਦਿਨ ਹਰ ਸਾਲ ਦੀ ਤਰ੍ਹਾਂ ਜਿਹੜੇ ਕੁਛ ਨਾ ਕੁਛ ਪ੍ਰਬੰਧ ਜਿਹੜੇ ਆ ਉਹ ਕਮੀਆਂ ਰਹਿ ਜੰਨੀਆਂ ਸੀ ਤੁਹਾਡੇ ਪ੍ਰੈਸ ਦੇ ਜ਼ਰੀਏ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਉਸ ਦਿਨ ਜਿਹੜਾ ਸਾਫ ਸਫਾਈ ਦਾ ਟ੍ਰੈਫਿਕ ਦਾ ਜਿਹੜਾ ਖਾਸ ਤੌਰ ਤੇ ਧਿਆਨ ਰੱਖਿਆ ਜਾਵੇ ਕਿਉਂਕਿ ਮਹਾਰਾਜ ਦੀ ਪਾਲਕੀ ਅੱਗੇ ਜਾ ਰਹੀ ਹੁੰਦੀ ਆ ਪਿੱਛੋਂ ਸੰਗਤ ਕੀਰਤਨ ਕਰਦੀ ਆ ਰਹੀ ਹੁੰਦੀ ਆ ਔਰ ਜਿਹੜੀ ਟ੍ਰੈਫਿਕ ਆ ਉਹ ਕਈ ਵਾਰੀ ਕੰਟਰੋਲ ਦੇ ਵਿੱਚ ਨਹੀਂ ਹੁੰਦੀ ਜਿਹਦੇ ਕਰਕੇ ਟ੍ਰੈਫਿਕ ਜਿਹੜੀ ਆ ਉਹ ਸੰਗਤਾਂ ਦੇ ਵਿੱਚ ਆ ਵੜਦੀ ਆ ਔਰ ਕਈ ਵਾਰ ਲੜਾਈ ਝਗੜੇ ਦਾ ਮਾਹੌਲ ਵੀ ਬਣ ਜਾਂਦਾ ਤੋਂ ਤੁਹਾਡੇ ਦਰਯੀਏ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਉਸ ਦਿਨ ਟ੍ਰੈਫਿਕ ਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਵੇ ਤਾਂ ਜੋ ਸੰਗਤਾਂ ਜਿਹੜੀਆਂ ਗੁਰੂ ਅਰਜਨ ਦੇਵ ਜੀ ਦੀ ਬਾਣੀ ਦੇ ਰੰਗ ਵਿੱਚ ਰੰਗੀਆਂ ਹੋਣੀਆਂ ਕਿਸੇ ਵੀ ਤਰ੍ਹਾਂ ਦਾ ਵਿਗੜ ਨਾ ਪਵੇ ਔਰ ਜਿਹੜਾ ਸਾਡਾ ਸ਼ਹਿਰ ਦਾ ਮਾਹੌਲ ਆ ਔਰ ਬਿਲਕੁਲ ਸ਼ਾਂਤੀਪੂਰਵਕ ਬਣਿਆ ਰਵੇ ਔਰ ਸੰਗਤਾਂ ਦਾ ਜਿਹੜਾ ਸੰਤਾ ਸੰਤਾ ਮਹਾਂਪੁਰਖਾਂ ਦਾ ਜਿਹੜਾ ਉਤਸ਼ਾਹ ਹੋਣਾ ਉਸੇ ਤਰ੍ਹਾਂ ਬਣਿਆ ਰਵੇ ਤਾਂ ਸਾਰੀ ਸੰਗਤ ਦਾ ਇੱਥੇ ਪਹੁੰਚ ਤੇ ਤਹਿ ਦਿਲੋਂ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਨੂੰ ਧੰਨਵਾਦ ਕਰਦੇ ਆਂ ਔਰ ਸਾਰੀ ਸਾਰੇ ਸਮਾਜ ਨੂੰ ਸਰਬ ਸਮਾਜ ਨੂੰ ਬੇਨਤੀ ਕਰਦੇ ਆਂ ਕਿ ਸਤਿਗੁਰੂ ਰਬਦਾਸ ਜੀ ਮਹਾਰਾਜ ਜੀ ਜਿਨ੍ਹਾਂ ਨੇ ਬੇਗੰਪੂਰੇ ਦੀ ਸਾਨੂੰ ਬੇਗੰਪੂਰੇ ਦਾ ਸੰਕਲਪ ਦਿੱਤਾ ਅਸੀਂ ਉਹਨਾਂ ਦੇ ਦਿਨ ਤੇ ਸਾਰਾ ਸਰਬ ਸਮਾਜ ਅੱਜ ਉਸ ਦਿਨ ਇਕੱਠੇ ਹੋ ਕੇ ਇਸ ਸ਼ੋਭਾ ਯਾਤਰਾ ਦੇ ਸ਼ੁਭ ਦਿਹਾੜੇ ਤੇ ਇਕੱਠੇ ਹੋ ਕੇ ਅਸੀਂ ਹਾਜ਼ਰੀਆਂ ਲਵਾਈਏ ਔਰ ਆਪਣੇ ਜੀਵਨ ਨੂੰ ਸਫਲ ਕਰੀਏ ਬਹੁਤ ਬ ਸ਼ਤਕਾਰਯੋਗ ਪੱਤਰਕਾਰ ਭਰਾ ਔਰ ਸਾਰੀ ਪ੍ਰਬੰਧਕੀ ਕਮੇਟੀ ਸਾਰਿਆਂ ਨੂੰ ਜੈਪੀ ਜੈ ਭਾਰਤ ਛਤਗੁਰੂ ਰਵਿਦਾਸ ਮਹਾਰਾਜ ਜੀ ਦਾ 647 ਮਾ ਜਨਮ ਦਿਨ 24 ਫਰਵਰੀ ਨੂੰ ਸਮੁੱਚੀ ਦੁਨੀਆ ਦੇ ਵਿੱਚ ਉਹਨਾਂ ਵੱਲੋਂ ਉਹਨਾਂ ਦੀਆਂ ਨਾਮਲੇਵਾਂ ਸ਼ਕਤਾਂ ਵੱਲੋਂ ਮਨਾਇਆ ਜਾ ਰਿਹਾ ਜਾਏਗਾ ਔਰ ਉਸ ਜਨਮ ਦਿਨ ਦੀ ਮੈਂ ਸਭ ਸਮੁੱਚੀ ਸੰਗਤ ਨੂੰ ਮੁਬਾਰਕਬਾਦ ਦਿੰਦਾ ਔਰ ਹਿਆਰਪੁਰ ਦੇ ਵਿੱਚ 23 ਫਰਵਰੀ ਦਿਨ ਸ਼ੁੱਕਰਵਾਰ ਨੂੰ ਹਰ ਸਾਲ ਦੀ ਤਰ੍ਹਾਂ ਸਮੂਹ ਜਥੇਬੰਦੀਆਂ ਦੇ ਸਹਿਯੋਗ ਨਾਲ ਜੋ ਨਗਰ ਕੀਰਤਨ ਕੱਢਿਆ ਜਾਂਦਾ ਉਹ ਕੱਢਿਆ ਜਾਏਗਾ 23 ਫਰਵਰੀ ਦਿਨ ਸ਼ੁੱਕਰਵਾਰ ਨੂੰ ਜਿਹਦਾ ਰੂਟ ਪ੍ਰਬੰਧਕੀ ਕਮੇਟੀ ਸ੍ਰੀ ਗੁਰੂ ਵਿਦਾਸ ਨਗਰ ਕੀਰਤਨ ਪ੍ਰਬੰਧਕੀ ਕਮੇਟੀ ਨੇ ਤੁਹਾਨੂੰ ਦੱਸ ਦਿੱਤਾ ਉਹਦੇ ਹਿਸਾਬ ਨਾਲ ਚੱਲਿਆ ਜਾਏਗਾ ਔਰ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਸਤਿਗੁਰੂ ਰਬਦਾਸ ਮਹਾਰਾਜ ਜੀ ਦੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣਾ ਕਿਉਂਕਿ ਨਸ਼ਾ ਇੱਕ ਸਾਡੇ ਸਮਾਜ ਲਈ ਕੋੜ ਹੈ ਜਿਹਦੀ ਸਤਿਗੁਰੂ ਰਬਦਾਸ ਮਹਾਰਾਜ ਜੀ ਨੇ ਵੀ ਕਲਪਨਾ ਕੀਤੀ ਹੈ ਕਿ ਨਸ਼ਿਆਂ ਤੋਂ ਸਾਨੂੰ ਬਚਣਾ ਚਾਹੀਦਾ ਉਹ ਬੱਚਿਆਂ ਨੂੰ ਵੱਧ ਤੋਂ ਵੱਧ ਪੜਾਉਣਾ ਚਾਹੀਦਾ ਕਿਉਂਕਿ ਪੜ੍ਹਾਈ ਹੀ ਇੱਕ ਇਹੋ ਜਿਹਾ ਜਰੀਆ ਜਿਹਦੇ ਨਾਲ ਅਸੀਂ ਉੱਚੇ ਮੁਕਾਮ ਤੱਕ ਪਹੁੰਚ ਸਕਦੇ ਹਾਂ ਇਹ ਬੱਚਿਆਂ ਨੂੰ ਸਾਨੂੰ ਇਹ ਸਿੱਖਿਆ ਦੇਣੀ ਚਾਹੀਦੀ ਆ ਔਰ ਸਤਪੁਰੂ ਰਵਦਾਸ ਮਹਾਰਾਜ ਦੀਆਂ ਪ੍ਰਭਾਤ ਫੇਰੀਆਂ ਚੱਲ ਰਹੀਆਂ ਨੇ ਮੈਂ ਉਹਨਾਂ ਸੰਗਤਾਂ ਨੂੰ ਵੀ ਮੁਬਾਰਕਬਾਦ ਦਿੰਨਾ ਜਿਹੜੇ ਜਿਹੜੀਆਂ ਸੰਗਤਾਂ ਸਵੇਰੇ ਉੱਠ ਕੇ ਪ੍ਰਭਾਤ ਫੇਰੀ ਦੇ ਰੂਪ ਵਿੱਚ ਸਤਪੁਰੂ ਜੀ ਦਾ ਗੁਣਗਾਨ ਕਰਦੀਆਂ ਉਹ ਸਮੂਹ ਜਥੇਬੰਦੀਆਂ ਹੁਸ਼ਿਆਰਪੁਰ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ ਉਹ ਉਹ ਸਾਰੀਆਂ ਵਧਾਈ ਦੇ ਪਾਤਰ ਐ ਕਿਉਂਕਿ ਹੁਸ਼ਿਆਰਪੁਰ ਦਾ ਜਿਹੜਾ ਨਗਰ ਕੀਰਤਨ ਆ ਪੂਰੀ ਦੁਨੀਆ ਦੇ ਵਿੱਚ ਜਾਣਿਆ ਜਾਂਦਾ ਬਹੁਤ ਹੀ ਵੱਡੇ ਪੱਧਰ ਤੇ ਔਰ ਇਹ ਜਿਹੜੀ ਛਮੂਲੀਅਤ ਲੋਕ ਇੱਥੇ ਕਰਦੇ ਨੇ ਤਰ੍ਹਾਂ ਤਰ੍ਹਾਂ ਦੇ ਲੰਗਰ ਲੱਗੇ ਹੁੰਦੇ ਨੇ ਪ੍ਰਬੰਧਕੀ ਕਮੇਟੀ ਵਧਾਈ ਦੀ ਪਾਤਰ ਹੈ ਇਹ ਜਿਹੜੇ ਇਹਦੇ ਵਿੱਚ ਸਾਰੇ ਸੰਗਤ ਨੂੰ ਇੱਕ ਮਾਲਾ ਦੇ ਵਿੱਚ ਪਰੋ ਕੇ ਅੱਗੇ ਚਲਦੀ ਆ ਜੈ ਪੀਮ ਜੈ ਪਾਰਤ ਜੈ ਗੁਰਦੇਵ ਧੰਨ ਗੁਰਦੇਵ ਜੈ ਪੀਮ ਜੈ ਪਾਰਤ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਪਿਆਰ ਭਰੀ ਜੈ ਪੀਮ ਸੋ ਸਾਥੀਓ ਹਮੇਸ਼ਾ ਪਰਮ ਪਿਤਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਸ਼ੋਭਾ ਯਾਤਰਾ ਨਿਕਲਦੀ ਆ ਇਸ ਸਾਲ ਵੀ ਬਹੁਤ ਵੱਡੀ ਧੂਮ ਧਾਮ ਨਾਲ ਨਿਕਲ ਰਹੀ ਆ ਸੋ ਜਿਹੜਾ ਰੂਟ ਆ ਉਹ ਦੱਸੇ ਹੀ ਦਿੱਤਾ ਹੈ ਉਹਨਾਂ ਨੇ ਮੈਂ ਇੱਕ ਆਪਣੇ ਸਮਾਜ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਜਦੋਂ ਸ਼ੋਭਾ ਯਾਤਰਾ ਨਿਕਲਦੀ ਆ ਅਸੀਂ ਡੀਜੇ ਲੈ ਕੇ ਆੰਦੇ ਆ ਬਹੁਤ ਸਾਰੇ ਕੋਈ ਕਿਸ ਤਰ੍ਹਾਂ ਦਾ ਮਿਊਜ਼ਿਕ ਬਜਾਉਂਦਾ ਆ ਪਰ ਮਹਾਰਾਜ ਦੀ ਅਸੀਂ ਜਿਹੜੀ ਉਹ ਬਾਣੀ ਲੈ ਕੇ ਚੱਲਦੇ ਆ ਮਹਾਰਾਜ ਦੀ ਬਾਣੀ ਦੇ ਵਿੱਚ ਜੋ ਡੀਜੇ ਤੇ ਗਾਣੇ ਚੱਲਦੇ ਉਹ ਗੁਰਬਾਣੀ ਚੱਲੇ ਸੋ ਲੋਕਾਂ ਨੂੰ ਪਤਾ ਲੱਗੇ ਕਿ ਹਮੇਸ਼ਾ ਜਿਹੜੀ ਸ਼ੋਭਾ ਯਾਤਰਾ ਪਰਮਪਿਤਾ ਗੁਰੂ ਅਰਬਿਦਾਸ ਮਹਾਰਾਜ ਆਪਣੀ ਵਿਚਾਰਧਾਰਾ ਸਮਝਾ ਰਹੇ ਆ ਆਪਾਂ ਉਸ ਵੇਲੇ ਲਾ ਦਨੇ ਗਾਣੇ ਹੱਕ ਲੈ ਕੇ ਦੇਣੇ ਬਰਾਬਰ ਦੇ ਬੇਗੰਪੂਰਾ ਬਸਾਣਾ ਬੇਗੰਪੂਰਾ ਤਾਂ ਉਦੋਂ ਬਸੂਨਾ ਜਦੋਂ ਆਪਣਾ ਰਾਜ ਭਾਗ ਆ ਸੋ ਮੈਂ ਇਸ ਕਰਕੇ ਕਹਿੰਦਾ ਕਿ ਜਿਹੜੇ ਪਿੰਡਾਂ ਦੇ ਵਿੱਚ ਸ਼ੋਭਾ ਯਾਤਰਾ ਆਂਦੀ ਆ ਉਹ ਗੁਰਬਾਣੀ ਲੈ ਕੇ ਆਣ ਚਾਹੋ ਡੀਜ਼ਲ ਲੈ ਕੇ ਆਣ ਜਾਂ ਕੁਝ ਵੀ ਲੈ ਕੇ ਆਣ ਗੁਰਬਾਣੀ ਚੱਲਣੀ ਚਾਹੀਦੀ ਆ ਜੇ ਕਿਸੇ ਦੇ ਇਦਾਂ ਦਾ ਕੋਈ ਗਾਣਾ ਚੱਲਿਆ ਕਿ ਜਾ ਉਹ ਭੰਗੜੇ ਲਾਤਾ ਜਾਂ ਕੋਈ ਇਸ ਤਰ੍ਹਾਂ ਦਾ ਲਾਤਾ ਭਾਜੀ ਆਪਾਂ ਦਾ ਵਿਰੋਧ ਕਰਾਂਗੇ ਪ੍ਰਸ਼ਾਸਨ ਨੂੰ ਵੀ ਕਹ ਦੇਣਾ ਕਿ ਉਹਨੂੰ ਚਾਹੇ ਤੁਸੀਂ ਬੌਂਡ ਕਰਦੇ ਹੋ ਚਾ ਚਲਾਨ ਕੱਟਦੇ ਹੋ ਦੂਸਰੇ ਜਿਹੜੇ ਬੰਦੇ ਆਪਣੇ ਪਿੰਡਾਂ ਚੋਂ ਰੈਂਕੜੇ ਲੈ ਕੇ ਆਉਂਦੇ ਆ ਬੋਲਟ ਲੈ ਕੇ ਆਉਂਦੇ ਆ ਪਟਾਕੇ ਚਲਾਉਂਦੇ ਆ ਉਹ ਮਰਿਆਦਾ ਨਹੀਂ ਉਹ ਮਰਿਆਦਿਆਂ ਨੂੰ ਭੰਗ ਕੀਤਾ ਜਾਂਦਾ ਆ ਉਹ ਲੋਕ ਇਸ ਚੀਜ਼ ਨੂੰ ਅਬਾਉਟ ਕਰਕੇ ਆਣ ਆਪਣੇ ਪਿੰਡਾਂ ਦੇ ਵਿੱਚ ਹੀ ਇਦਾਂ ਦੇ ਪਹਿਲਾਂ ਸ਼ੋਭਾ ਯਾਤਰਾ ਜਦੋਂ ਲੈ ਕੇ ਆਣ ਨੂੰ ਸਮਝਾ ਕੇ ਆਣ ਕਿ ਬੱਚੇ ਅਸੀਂ ਰੈਂਕੜਾ ਨਹੀਂ ਵਜਾਣਾ ਪਟਾਕਾ ਨਹੀਂ ਵਜਾਣਾ ਅਸੀਂ ਬੋਲਟ ਲੈ ਕੇ ਜਾਣਾ ਉਹਨਾਂ ਕੋਈ ਬੱਦਸਲੂਕੀ ਨਹੀਂ ਕਰਨੀ ਕਿਸੇ ਨਾਲ ਸੋ ਮੈਂ ਇਹ ਸਾਰਿਆਂ ਫੋਰਸ ਦੀ ਬੇਨਤੀ ਆ ਇਹ ਸਾਰੀ ਸਮੂਚੀ ਟੀਮ ਬੈਠੀ ਆ ਔਰ ਮੇਰੇ ਅਹੁਦੇਦਾਰ ਵੱਡੇ ਬਜ਼ੁਰਗ ਵੀ ਬੈਠੇ ਆ ਭਰਾ ਵੀ ਬੈਠੇ ਜੋ ਇਸ ਵੇਲੇ ਸਮਾਜ ਨੂੰ ਲੈ ਕੇ ਚੱਲਦੇ ਆ ਲੀਡ ਕਰ ਰਹੇ ਆ ਕਿ ਇਹ ਬੇਨਤੀ ਆ ਉਹਨਾਂ ਦੀ ਕਿ ਤੁਸੀਂ ਆਪਣੇ ਪਿੰਡਾਂ ਦੇ ਵਿੱਚੋਂ ਆਣਾ ਡੀਜ਼ਲ ਲੈ ਕੇ ਆਓ ਗਰਬਾਣੀ ਲਾ ਕੇ ਆਓ ਕੋਈ ਵੀ ਇਦਾਂ ਦਾ ਕੰਮ ਨਾ ਕਰੋ ਔਰ ਜਿਹੜਾ ਤੁਸੀਂ ਇਦਾਂ ਹੱਥ ਕਰਕੇ ਚਲੋ ਕਿ ਬਸ ਮਹਾਰਾਜ ਦੇ ਚਲੇ ਜੇ ਆਪਾਂ ਮਿਸਾਲ ਦੇਖਣੀ ਆ ਤੇ ਇੱਥੇ ਹਿਸ਼ਾਰਪੁਰ ਦੇ ਵਿੱਚ ਬਹੁਤ ਸਾਰੀਆਂ ਸ਼ੁਭਾ ਨਿਯਤਾਂ ਤਰ੍ਹਾਂ ਨਿਕਲਦੀਆਂ ਸਿੰਘ ਸਵਾ ਗੁਰਦੁਆਰੇ ਚੋਂ ਵੀ ਨਿਕਲਦੀ ਆ ਗੁਰੂ ਨਾਨਕ ਦੇਵ ਜੀ ਦੀ ਵੀ ਨਿਕਲਦੀ ਆ ਉਹਨਾਂ ਨੇ ਦੇਖਿਆ ਕਦੀ ਡੀ ਸਾਡੇ ਚਪੇੜ ਵੱਜਦੀ ਆ ਜਦੋਂ ਪ੍ਰਸ਼ਾਸਨ ਬਤਾਈ ਕਿ ਕਹਿੰਦਾ ਕਹਿੰਦਾ ਜਦੋਂ ਅਸੀਂ ਪ੍ਰਸ਼ਾਸਨ ਨੂੰ ਕਹਿੰਨੇ ਕਿ ਤੁਸੀਂ ਥੋੜੀਆਂ ਮਰਿਆਦਾਂ ਦੇ ਵਿੱਚ ਇਹਨੂੰ ਰੋਕੋ ਉਹ ਕਹਿੰਦਾ ਤੁਸੀਂ ਤਾਂ ਆਪ ਹੀ ਆਪਣਾ ਜਲੂਸ ਕੱਢਦੇ ਆ ਪ੍ਰਸ਼ਾਸਨ ਵੀ ਸਾਨੂੰ ਇਗਨੋਰ ਕਰਦਾ ਆ ਜੇ ਅਸੀਂ ਮर्यादाਾਂ ਦੇ ਵਿੱਚ ਰਹਿ ਕੇ ਚੱਲਾਂਗੇ ਬੋਲਟ ਦੇ ਪਟਾਕੇ ਨਹੀਂ ਚਲਾਵਾਂਗੇ ਸ਼ਰਾਰਤ ਨਹੀਂ ਕਰਾਂਗੇ ਧੀਆਂ ਪੈਣਾ ਸਾਰਿਆਂ ਦੀ ਸਾਂਝੀ ਹੁੰਦੀ ਹੈ ਟਰੈਲੀਏ ਚ ਬੇਟੀਆਂ ਅਸੀਂ ਉਹੀ ਬਸਲੂਕੀਆਂ ਕਰਦੇ ਹਾਂ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਸਾਡੀ ਫੋਰਸ ਲੋਰ ਪੂਰੀ ਇਸ ਜਿਹੜੀ ਸਾਡੀ ਸ਼ੁਰਮਣੀ ਸਭਾ ਆ ਕਮੇਟੀ ਆ ਉਹਦੇ ਲੋ ਵੀ ਤੁਹਾਨੂੰ ਖੁੱਲੀ ਪਰਮਿਸ਼ਨ ਆ ਕਿ ਜੇ ਕੋਈ ਪਟਾਕਾ ਚਲਾਉਂਦਾ ਬੋਲਟ ਦਾ ਬੌਂਡ ਕਰ ਦਿਓ ਚਲਾਨ ਕਰ ਦਿਓ ਤੁਹਾਨੂੰ ਕੋਈ ਨਹੀਂ ਕਹੂਗਾ ਸ਼ਰਾਪੀ ਕਹਿੰਦਾ ਤੁਸੀਂ ਜਿਹੜੀ ਆਪਣੀ ਕਾਰਵਾਈ ਕਰਨੀ ਕਰੋ ਪਰ ਬੇਨਤੀ ਇਹ ਹੈ ਕਿ ਪਰਮਪਿਤਾ ਗੁਰੂ ਵਿਦਾਸ ਮਹਾਰਾਜ ਦਾ ਗੁਣ ਗaan ਕਰੀਏ ਆਪਣਾ ਜਿਹੜਾ ਆ ਉਹ ਵਿਚਾਰਧਾਰਾ ਦਸੀਏ ਕਿ ਸਾਡੇ ਪਰਮ ਪਿਤਾ ਗੁਰੂ ਬਿਦਾਸ ਮਹਾਰਾਜ ਨੇ ਉਸ ਵੇਲੇ ਕ੍ਰਾਂਤੀਕਾਰੀ ਲੜਾਈ ਲੜੀ ਜਿਸ ਵੇਲੇ ਸਾਨੂੰ ਬੋਲਣ ਦਾ ਹੱਕ ਨਹੀਂ ਸੀਗਾ ਸਾਡੇ ਕੰਨਾਂ 'ਚ ਸਿੱਕਾ ਪਾਇਆ ਜਾਂਦਾ ਸੀ ਜੀਭਾਂ ਵੜਤੀਆਂ ਜਾਂਦੀਆਂ ਸੀ ਅੱਖਾਂ ਕੱਢ ਦਿੱਤੀਆਂ ਜਾਂਦੀਆਂ ਸੀਗੀਆਂ ਉਹਨਾਂ ਨੇ ਉਸ ਟਾਈਮ 'ਚ ਲੜਾਈ ਲੜੀ ਤੁਹਾਡੇ ਲਈ ਤੇ ਤੁਸੀਂ ਅੱਜ ਜੇ ਤੁਹਾਨੂੰ ਇਹ ਚੀਜ਼ਾਂ ਮਿਲਿਆ ਆ ਜੇ ਤੁਹਾਨੂੰ ਮਿਲਿਆ ਆ ਸੁਭਾਗ ਕੀ ਤੁਸੀਂ ਇਸ ਯਾਤਰਾ ਵਿੱਚ ਸ਼ਾਮਲ ਹੋਵੋ ਕਿ ਤੁਸੀਂ ਜਲੂਸ ਨਾ ਕੱਢੋ ਪ੍ਰਸ਼ਾਸਨ ਨੂੰ ਬੇਨਤੀ ਆ ਪੂਰੀ ਪੂਲਸ ਪ੍ਰੋਡਕਸ਼ਨ ਜਿਹੜੀ ਆ ਪੂਰੀ ਦਿੱਤੀ ਜਾਵੇ ਕੋਈ ਆਸੇ-ਪਾਸੇ ਰੋਂਗ ਗੱਡੀ ਨਾ ਬੜੇ ਕੋਈ ਇਧਰੋਂ ਨਾ ਬੜੇ ਜਿਹੜੀਆਂ ਮੇਰੇ ਭਰਾ ਸ਼ੋਭਾ ਯਾਤਨ ਲੈ ਕੇ ਆਉਂਦੇ ਉਹ ਵੀ ਇੱਕ ਲਾਈਨ ਦੇ ਵਿੱਚ ਆਓ ਮर्यादाਾਂ ਦੇ ਨਾਲ ਆਓ ਜੈ ਗੁਰਦੇਵ ਧੰਨ ਗੁਰਦੇਵ ਜੈ ਭੀਮ ਜੈ ਪਰ ਇਹ ਮੰਗਾਂ ਨੂੰ ਲੈ ਕੇ ਪ੍ਰਸ਼ਾਸਨ ਨਾਲ ਮੀਟਿੰਗ ਵੀ ਕੀਤੀ ਜਾਊਗੀ ਹੋਊਗੀ ਸਰ ਮੀਟਿੰਗ ਸਪੈਸ਼ਲ ਹੋਊਗੀ ਸਾਡੇ ਜਿਹੜੇ ਮੋਤਵਾਰ ਬੈਠੇ ਆ ਉਹਨਾਂ ਨਾਲ ਜਾ ਕੇ ਪ੍ਰਸ਼ਾਸਨ ਨਾਲ ਬੈਠ ਕੇ ਕਾਊਂਟਰ ਤੇ ਮੀਟਿੰਗ ਕੀਤੀ ਜਾਊਗੀ ਕਿ ਸਾਨੂੰ ਹਮੇਸ਼ਾ ਕਮੀ ਮਹਿਸੂਸ ਹੋਈ ਆ ਜਿਹੜੀ ਮੁਲਾਜ਼ਮਾਂ ਦੀ ਔਰ ਪੁਲਸ ਨੂੰ ਹਮੇਸ਼ਾ ਕਮੀ ਮਹਿਸੂਸ ਹੋਈ ਹੈ ਉਹਨੂੰ ਪਹਿਲੇ ਆਧਾਰ ਤੇ ਕੀਤਾ ਜਾਵੇ ਮਾਜੋਗ ਡਿਪਟੀ ਡੀਐਸਪੀ ਡੀਸੀ ਸਾਹਿਬ ਨਾਲ ਵੀ ਮਿਲਿਆ ਜਾਊਗਾ ਔਰ ਐਸਐਸਪੀ ਸਾਹਿਬ ਨਾਲ ਵੀ ਮਿਲਿਆ ਜਾਊਗਾ ਕਿ ਜਿਹੜੀ ਪੁਲਿਸ ਦੀ ਆ ਉਹ ਜ਼ਿਆਦਾ ਪੈਰਗਾਈ ਕੀਤੀ ਜਾਵੇ ਕਿਉਂਕਿ ਜਦੋਂ ਜਦੋਂ ਕੋਈ ਹੋਰ ਸ਼ੋਭਾ ਯਾਤਰਾ ਹੁੰਦੀ ਆ ਤੇ ਕੋਈ ਉਥੇ ਮੱਖੀ ਜਿਹੜੀ ਚਿੜੀ ਵੀ ਫੜ ਨਹੀਂ ਮਾਰ ਸਕਦੀ ਪਰ ਜਦੋਂ ਸਾਡੀ ਸ਼ੋਭਾ ਯਾਤਰਾ ਹੁੰਦੀ ਆ ਕੋਈ ਕਿਧਰੋਂ ਗੱਡੀ ਲੈ ਕੇ ਬੜਿਆ ਕੋਈ ਕਿਧਰੋਂ ਮੋਟਰਸਾਈਕਲ ਲੈ ਕੇ ਬੜਿਆ ਜੇ ਅਸੀਂ ਰੋਕਦੇ ਆ ਤੇ ਫੇਰ ਲੜਾਈਆਂ ਹੁੰਦੀਆਂ ਇਸ ਕਰਕੇ ਲੜਾਈ ਨਾ ਹੋਣ ਦਿੱਤੀ ਜਾਵੇ ਤੇ ਪੁਲਿਸ ਖੁਦ ਇਹਦੀ ਪੈ ਹਾਂਜੀ ਐਸਾ ਚਾਹੂੰ ਰਾਜ ਮੈਂ ਜਾਂ ਮਿਲੇ ਸਭਨ ਕੋ ਹਣ ਛੋਟ ਬੜੇ ਸਭ ਸੰਬਸੇ ਰਬਿਦਾਸ ਰਹੇ ਪ੍ਰਸੰਤ ਮਾਦੋ ਵਿਦਿਆਤਕੀਨ ਵਿਵੇਕ ਦੀਪ ਮਲੀਨ ਸਤ ਸੰਗਤ ਮਿਲ ਰਹੀਏ ਮਾਦੋ ਜੈਸੇ ਮਦਮ ਮਕੀਰਾ ਗੁਰਪਿਆਰੀ ਸਾਧ ਸੰਗਤ ਜੀ ਅੱਜ ਜੋ ਪ੍ਰੈਸ ਕਾਨਫਰੰਸ ਹੋ ਰਹੀ ਹੈ ਇਹਦੇ ਵਿੱਚ ਹੁਸ਼ਿਆਰਪੁਰ ਦੇ ਸਭ ਤੋਂ ਮੁੰਡੀ ਜਿਹੜੇ ਕਿ ਸਮਾਜ ਨੂੰ ਲੀਡ ਕਰ ਰਾਇਆ ਸਾਡੇ ਠਿੱਕੇ ਦਾ ਭਗਵਾਨ ਦਾਸ ਜੀ ਸਤਿ ਸ੍ਰੀ ਅਕਾਲ ਜੀ ਸਿੰਧ ਸਿੰਧ ਸੇ ਸੰਦੂ ਜੋ ਕੈਨੇਡਾ ਤੋਂ ਆਏ ਆ ਤੇ ਸਾਡੇ ਪ੍ਰਧਾਨ ਬਲਵੀਰ ਜੀ ਨਗਰ ਕੀਰਤਨ ਪ੍ਰਬੰਧ ਕਮੇਟੀ ਸਾਰੀਆਂ ਸਵਾਵਾਂ ਨੂੰ ਇਕੱਠੇ ਕਰਕੇ ਹੀ ਇਹ ਬੜਾਈ ਗਈ ਹੈ ਔਰ ਇਹ ਨਗਰ ਕੀਰਤਨ ਜੋ ਹੈ 647 ਵਾ ਜਨਮ ਦਿਨ ਇਹ ਤਦ ਹੀ ਠੀਕ ਰਹੇਗਾ ਜੇ ਅਸੀਂ ਸਤਗੁਰੂ ਅਰਬਦਾਸ ਜੀ ਦੀ ਬਾਣੀ ਦੇ ਉੱਤੇ ਪੈਰਾ ਦੇਵਾਂਗੇ ਪੈਰਾ ਦੇ ਕੇ ਉਹਨਾਂ ਦੇ ਪੂਰਾ ਹਮਲਾ ਕਰਾਂਗੇ ਕਿਉਂਕਿ ਇਹ ਸਮਾਂ ਐਸਾ ਹੈ ਸਾਨੂੰ ਇੱਕ ਜੁਟ ਹੋਣ ਦੀ ਲੋੜ ਹੈ ਅਗਰ ਇੱਕ ਜੁਟ ਨਾ ਹੋਏ ਤਾਂ ਹੋ ਸਕਦਾ ਆਉਣ ਵਾਲਾ ਸਮਾਂ ਜਿਹੜਾ ਹੈ ਸਾਨੂੰ ਇਹ ਮੌਕਾ ਵੀ ਨਾ ਮਿਲੇ ਇਸ ਕਰਕੇ ਸਾਨੂੰ ਇੱਕ ਇਕੱਠੇ ਹੋ ਕੇ ਇੱਕ ਮਸਾਦ ਦੇਣੀ ਚਾਹੀਦੀ ਹੈ ਬਾਬਾ ਸਾਹਿਬ ਦੇ ਮਿਸ਼ਨ ਨੂੰ ਔਰ ਸਤਗੁਰੂ ਵਿਦਾਸ ਰਣ ਮਿਸ਼ਨ ਨੂੰ ਅੱਗੇ ਲੈ ਜਾਣ ਵਾਸਤੇ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਡਿਸਪਲਿਨ ਦੇ ਵਿੱਚ ਰਹੋ ਗੁਰਬਾਣੀ ਦੇ ਕੀਰਤਨ ਰਾਹੀਂ ਸ਼ਹਿਰ ਦੇ ਵਿੱਚ ਪਹੁੰਚ ਕੇ ਨਗਰ ਕੀਰਤਨ ਦੀ ਸ਼ਾਨ ਨੂੰ ਵਧਾਓ ਔਰ ਇਸ ਡਿਸਪਲਿਨ ਨੂੰ ਪੂਰਾ ਰੱਖਣਾ ਹੈ ਔਰ ਬਿਲਕੁਲ ਨਿਮਰਤਾ ਦੇ ਨਾਲ ਚੱਲਣਾ ਹੈ ਔਰ ਪ੍ਰਸ਼ਾਸਨ ਨੂੰ ਵੀ ਅਪੀਲ ਹੈ ਕਿ ਉਹ ਵੀ ਸਾਡਾ ਪੂਰਾ ਸਾਥ ਦੇਵੇ ਕਿਉਂਕਿ ਬਹੁਤ ਵਾਰੀ ਪਿਛੀ ਵਾਰੀ ਵੀ ਦੇਖਿਆ ਹੈ ਸਾਡਾ ਪ੍ਰਸ਼ਾਸਨ ਪੂਰਾ ਸਾਥ ਨਹੀਂ ਦਿੰਦਾ ਕੁਈ ਟ੍ਰੈਫਿਕ ਕਿਤੇ ਜਾ ਰਹੀ ਹੈ ਕਿਤੇ ਜਾਦੀ ਹੈ ਟ੍ਰੈਫਿਕ ਕਦੀ ਡਾਇਵਰਟਿੰਗ ਕੀਤੀ ਜਾਂਦੀ ਲਾਈਟ ਰਿ ਲਿਆ ਜਾਂਦਾ ਉਹਨਾਂ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੀ ਨਗਰ ਕੀਤਰਪੁਰਾਂ ਦੇ ਇਟੀ ਦਾ ਪੂਰਾ ਸਹਿਯੋਗ ਹੋਵੇਗਾ ਲੇਕਿਨ ਤੁਹਾਡਾ ਵੀ ਪੂਰਾ ਸਹਿਯੋਗ ਹੋਵੇਗਾ ਕਮੇਟੀ ਦੀ ਨਗਰ ਕੌਂਸਲ ਨੂੰ ਵੀ ਮੀ ਦਾ ਕਾਰਪੋਰੇਸ਼ਨ ਨੂੰ ਕਿ ਉਹ ਵੀ ਰੋਡ ਦੀ ਡੈਕੋਰੇਸ਼ਨ ਵਗੈਰਾ ਚੌਂਕਾ ਦੀ ਡੈਕੋਰੇਸ਼ਨ ਕਰਕੇ ਪਾਣੀ ਦਾ ਛੜਕਾਓ ਕਰਕੇ ਇਹ ਸਾਰੀ ਆਪਣੀ ਜ਼ਿੰਮੇਵਾਰੀ ਨਿਭਾਣ ਔਰ ਸਾਡੇ ਜੋ ਸੀਨੀਅਰ ਮੈਂਬਰ ਹੈ ਉਹ ਅਸੀਂ ਮਾੜ ਦੇ ਸਿਪਨ ਦੇ ਨਾਲ ਹੀ ਚੱਲਾਂਗੇ ਔਰ ਆਸ ਹੈ ਕਿ ਸਾਰਿਆਂ ਹਾਫੜੇ ਦਾ ਹਾ ਬਾਕੀ ਅਸੀਂ ਪੰਜਾਬ ਦੇ ਹੁਸ਼ਿਆਰ ਪ੍ਰਿਡੀਸੀ ਸਾਹਿਬ ਅੱਗੇ ਪਸ਼ਾਂਦਕ ਬੇਨਤੀ ਕਰਦੇ ਹਾਂ ਕਿ ਸ਼ੁੱਕਰਵਾਰ ਨੂੰ ਅੱਧੇ ਛੁੱਟੀ ਕੀਤੀ ਜਾਵੇ ਤਾਂ ਜੋ ਕਿ ਸਕੂਲ ਦੇ ਬੱਚੇ ਸਟਾਫ ਸਾਰੇ ਹੀ ਉਹ ਨਰਕੀਤ ਵਿੱਚ ਸ਼ਾਮਲ ਹੋ ਸਕਣ ਸੋ ਯਾਦਾਂ ਨਾ ਕਹਿੰਦਾ ਹਾਂ ਸਾਰੇ ਸਾਥੀਆਂ ਦਾ ਸੋ ਬਹੁਤ ਬਹੁਤ ਧੰਨਵਾਦ ਹੈ ਜੈ ਗੁਰਦੇਵ ਜੈ ਗੁਰੂ ਗ੍ਰੰਥ ਸਾਹਿਬ ਜੈ ਪੀਮ ਜੈ ਪਾਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਗੁਰਦੇਵ ਤੁਹਾਨੂੰ ਗੁਰਦੇਵ ਬੋਲੇ ਸੋਨਰ ਪੈ ਸ਼੍ਰੀ ਗੁਰੂ ਦਾਸ ਮਹਾਰਾਜ ਜੀ ਕੀ ਜੈ ਮੈਂ ਅੱਜ ਸ਼੍ਰੀ ਗੁਰੂ ਅਰਬਦਾਸ ਮਹਾਰਾਜ ਜੀ ਦੇ 647ਵੇਂ ਪਹਿਲੇ ਗੁਰਪੁਰਪੁਰ ਦੀ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਆ ਜਿਹੜਾ ਸਾਡੀ ਹਿਆਰਪੁਰ ਦੀ ਸਾਰੀ ਜਥੇਬੰਦੀਆਂ ਇਕੱਠੇ ਹੋ ਕੇ ਸ਼੍ਰੀ ਗੁਰੂ ਅਰਬਦਾਸ ਮਹਾਰਾਜ ਜੀ ਦਾ ਨਗਰ ਕੀਰਤਨ ਕਰਦੇ ਆ ਉਹਦੇ ਵਿੱਚ ਜਿਹੜੀ 23 ਤਰੀਕ ਨੂੰ ਸਾਡੀ ਸ਼ੋਭਾ ਯਾਤਰਾ ਹੈਗੀ ਆ ਉਹਦੇ ਵਿੱਚ ਸਰਕਾਰ ਨੇ ਬੱਚਿਆਂ ਦੇ ਨਾ ਪੇਪਰ ਰੱਖਤੇ ਆ ਮੈਂ ਪੰਜਾਬ ਸਰਕਾਰ ਨੂੰ ਤੇ ਡੀਸੀ ਮੈਡਮ ਨੂੰ ਇੱਕ ਹੀ ਬੇਨਤੀ ਕਰਦਾ ਜਿਹੜੇ 23 ਤਰੀਕ ਨੂੰ ਬੱਚਿਆਂ ਦੇ ਪੇਪਰ ਹੈਗੇ ਆ ਉਹ ਕੈਨਸਲ ਕੀਤੀ ਜਾਣ ਜੋ ਤੇ 24 ਦਾ ਗੁਰਪੁਰ ਹੈਗਾ ਆ ਤੇ 23 ਨੂੰ ਸਾਡਾ ਨਗਰ ਕੀਰਤਨ ਹੈਗਾ ਨਗਰ ਕੀਰਤਨ ਦੇ ਪੇਪਰ ਬੱਚਿਆਂ ਦੇ ਕੈਨਸਲ ਕਰਕੇ ਇਹ ਡੇਟ ਅੱਗੇ ਕੀਤੀ ਜਾਵੇ ਤੇ ਜੋ ਨਗਰ ਬੱਚੇ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਨਾਲ ਜੁੜ ਸਕਣ ਤੇ ਬਾਕੀ ਮੈਂ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਦਾ ਹਾਂ ਜਿਹੜਾ ਸਾਡੇ ਨਗਰ ਕੀਰਤਨ ਤੇ ਪ੍ਰਸ਼ਾਸਨ ਪੁਲਿਸ ਦਾ ਪੂਰਾ ਪ੍ਰਬੰਧ ਕਰੇ ਤੇ ਸਫਾਈ ਪੂਰੀ ਹਿਆਰਪੁਰ ਵਿੱਚ ਹੋਵੇ ਕੱਲੇ-ਕੱਲੇ ਚੌਂਕਾ ਦੀ ਸਫਾਈ ਕੀਤੀ ਜਾਵੇ ਇਹਨਾਂ ਹੀ ਕੰਮ ਦਾ ਸਾਰਿਆਂ ਨੂੰ ਜੈ ਗੁਰੂਦੇਵ ਧੰਨ ਗੁਰਦੇਵ ਹਾਂਜੀ ਸਰ ਅਰਚੋ ਹੀਰਾ ਛੋੜ ਕੇ ਕਰੇ ਆਨ ਕੀ ਆਸ ਤੈਨਰ ਦੋ ਚਕ ਜਾਏਗੇ ਸਤਿਪੱਖੇ ਰਬਦਾਸ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਵਨ ਕੋ ਅਨ ਛੋਟ ਬੜੇ ਸਵਾਂ ਚਾਂਬ ਚੇ ਰਬਦਾਸ ਰਹੇ ਪਰਸਨ ਅੱਜ ਦੀ ਜਿਹੜੀ ਪ੍ਰੈਸ ਕਾਨਫਰੈਂਸ ਕੀਤੀ ਜਾ ਰਹੀ ਹੈ ਇਹ ਸ਼੍ਰੀ ਗੁਰੂ ਰਬਦਾਸ ਜੀ ਮਹਾਰਾਜ ਜੀ ਦਾ ਜਿਹੜਾ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਉਹਦੇ ਲਈ ਪ੍ਰੈਸ ਕਾਨਫਰੈਂਸ ਕੀਤੀ ਜਾ ਰਹੀ ਹੈ ਜਿਹਦੇ ਵਿੱਚ ਸਾਰੇ ਹੀ ਪਤਵੰਤੇ ਜਿੰਨੇ ਨਮਾਇਦੇ ਨੇ ਸਾਰੀਆਂ ਸੁਭਾਵਾਂ ਦੇ ਸਾਰੀਆਂ ਪ੍ਰਮੁੱਖ ਜਥੇਬੰਦੀਆਂ ਦੇ ਸਾਰੇ ਇੱਥੇ ਹਾਜ਼ਰ ਨੇ ਉਹਨਾਂ ਦੀ ਹਾਜ਼ਰੀ ਵਿੱਚ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਔਰ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਆਂ ਕਿ ਹਰ ਸਾਲ ਕਾਫੀ ਤਰੁੱਟੀਆਂ ਰਹਿ ਜਾਂਦੀਆਂ ਨੇ ਕੋਈ ਮਤਲਬ ਪੁਲਿਸ ਦਾ ਪ੍ਰਬੰਧ ਨਹੀਂ ਹੁੰਦਾ ਕੋਈ ਡੈਕੋਰੇਸ਼ਨ ਹੀ ਹੁੰਦੀ ਕਮੇਟੀ ਵੱਲੋਂ ਔਰ ਉਹਦੇ ਨਾਲ-ਨਾਲ ਜਾਨ ਪੁੱਜ ਕੇ ਸਰਕਾਰਾਂ ਵੱਲੋਂ ਇਸ ਨਗਰ ਕੀਰਤਨ ਨੂੰ ਇਗਨੋਰ ਕੀਤਾ ਜਾਂਦਾ ਹੈ ਬਾਕੀ ਨਗਰ ਕੀਰਤਨ ਨਿਕਲਦੇ ਨੇ ਉਹਨਾਂ ਵਿੱਚ ਬੜੇ ਸੁਚੱਜੇ ਪ੍ਰਬੰਧ ਹੁੰਦੇ ਨੇ ਪਰ ਗੁਰੂ ਰਵਿਦਾਸ ਜੀ ਦਾ ॠषि ਬਾਲਮੀਕ ਜੀ ਦਾ ਜਦੋਂ ਵੀ ਨਗਰ ਕੀਰਤਨ ਨਿਕਲਦਾ ਹੈ ਇਹਦੇ ਵਿੱਚ ਸੁਚੱਜੇ ਪ੍ਰਬੰਧ ਨਹੀਂ ਹੁੰਦੇ ਉਹਦੇ ਨਾਲ ਨਾਲ ਅਸੀਂ ਇਹ ਵੀ ਅਪੀਲ ਕਰਦੇ ਆਂ ਕਿ ਭਈ ਜਿਵੇਂ ਸੀਬੀਐਸਸੀ ਦਾ ਪੇਪਰ ਆ ਉਹ 24 ਤਰੀਕ ਨੂੰ ਗੁਰਪੁਰਬ ਵਾਲੇ ਦਿਨ ਗੁਰੂ ਰਵਿਦਾਸ ਜੀ ਦਾ ਜਿਸ ਦਿਨ ਗੁਰਪੁਰਬ ਹੈ ਉਸ ਦਿਨ 10ਵੀਂ ਦਾ ਪੇਪਰ ਅਤੇ ਪਲੱਸ 2 ਦਾ ਪੇਪਰ ਜਿਹੜਾ ਸੀਬੀਐਸ ਸਿਲੇਬਸ ਦਾ ਹੈ ਉਹ ਰੱਖਿਆ ਗਿਆ ਹੈ ਉਸ ਨੂੰ ਅਸੀਂ ਗਵਰਨਮੈਂਟ ਤੋਂ ਮੰਗ ਕਰਦੇ ਆ ਕਿ ਵੀ ਉਹ ਰੱਦ ਕੀਤਾ ਜਾਵੇ ਅਤੇ ਸਾਡੇ ਨਮਾਇਦਿਆਂ ਨੂੰ ਡੀਸੀ ਐਸਐਸਪੀ ਨਾਲ ਉਤੋਂ ਪਹਿਲਾਂ ਮੀਟਿੰਗਾਂ ਦਿੱਤੀਆਂ ਜਾਣ ਮੀਟਿੰਗਾਂ ਦੇ ਵਿੱਚ ਪੂਰਾ ਚੈੱਕ ਆਊਟ ਕੀਤਾ ਜਾਵੇ ਨਾਲ ਬੈ ਕੇ ਨਮਾਇਦਿਆਂ ਨਾਲ ਤਾਂ ਜੋ ਓਨ ਆਲੇ ਸਮੇਂ ਦੇ ਵਿੱਚ ਜਿਹੜੀਆਂ ਦਿੱਕਤਾਂ ਆਉਂਦੀਆਂ ਨੇ ਉਹ ਨਾ ਆਉਣ ਇਹ ਸਾਰਿਆ ਪ੍ਰਸ਼ਾਸਨ ਨੂੰ ਅਪੀਲ ਹੈ ਅਤੇ ਸੰਗਤਾਂ ਨੂੰ ਵੀ ਅਪੀਲ ਹੈ ਜਿਵੇਂ ਪਿਛਲੇ ਤਾਲਾਂ ਵਿੱਚ ਵੱਧ ਚੜ ਕੇ ਸੰਗਤ ਆਉਂਦੀ ਹੈ ਇਥੇ ਤਰ੍ਹਾਂ ਹੀ ਸੰਗਤ ਬਾਤ ਚੜ ਕੇ ਆਵੇ ਅਤੇ ਡੀਜੇ ਵਗੈਰਾ ਜਿਸ ਤਰ੍ਹਾਂ ਪਹਿਲਾਂ ਹੀ ਸਾਡੇ ਨਮਾਇਦਿਆਂ ਨੇ ਕਿਹਾ ਹੈ ਕਿ ਵੀ ਡੀਜੇ ਵਗੈਰਾ ਜਿਹੜੇ ਲਾਉਣੇ ਆ ਉਹ ਕੀਰਤ ਨਗਰ ਕੀਰਤਨ ਦੇ ਸਬੰਧ ਵਿੱਚ ਹੀ ਹੋਣ ਗੁਰੂ ਰਵਦਾਸ ਜੀ ਦੇ ਸਬੰਧ ਵਿੱਚ ਹੀ ਹੋਣ ਅਤੇ ਅੱਧੇ ਦਿਨ ਦੀ ਛੁੱਟੀ ਜਿਹੜੀ ਹੈ ਹਮੇਸ਼ਾ ਹੀ ਸਾਨੂੰ ਲੜਕੋਲ ਕੇ ਕਰਉਣੀ ਪੈਂਦੀ ਹੈ ਔਰ ਅਸੀਂ ਡੀਸੀ ਹੁਸ਼ਿਆਰਪੁਰ ਤੋਂ ਮੰਗ ਕਰਦੇ ਆ ਕਿ ਉਹਨਾਂ ਦੇ ਅਧਿਕਾਰ ਖੇਤਰ ਵਿੱਚ ਹੈ ਇਹ ਵਿਆਦੇ ਦੇਣ ਦੀ ਛੁੱਟੀ ਕਰਨੀ ਜਿਹੜੀ ਉਹਨਾਂ ਦੇ ਅਧਿਕਾਰ ਖੇਤਰ ਵਿੱਚ ਹੈ ਅਸੀਂ ਡੀਸੀ ਸਾਹਿਬ ਹੁਸ਼ਿਆਰਪੁਰ ਤੋਂ ਮੰਗ ਕਰਦੇ ਆ ਕਿ ਇਹਦੇ ਦੇਣ ਦੀ ਛੁੱਟੀ ਜਿਹੜਾ ਪਹਿਲਾਂ ਹੀ ਅਨਾਉਂਸ ਕਰ ਦਿੱਤੀ ਜਾਵੇ ਤਾਂ ਜੋ ਬੱਚਿਆਂ ਨੂੰ ਕੋਈ ਦਿੱਕਤ ਨਾ ਆਵੇ ਜਿਵੇਂ ਡੀਸੀ ਜਲੰਧਰ ਨੇ ਜਲੰਧਰ ਵਾਲੇ ਸਾਡੇ ਨਮਾਇਦਿਆਂ ਨੂੰ ਮੀਟਿੰਗ ਦਿੱਤੀ ਹੈ ਇੱਥੇ ਤੇਰਾ ਡੀਸੀ ਸਾਹਿਬ ਸਾਡੀ ਮੀਟਿੰਗ ਸੱਦਣ ਵੀ ਉਹ ਸਾਨੂੰ ਟਾਈਮ ਦੇਣ ਤਾਂ ਜੋ ਅਸੀਂ ਜਿਹੜੇ ਮਸਲੇ ਆ ਨਗਰ ਕਾਇੰਤ ਤੋਂ ਪਹਿਲਾਂ ਜਿਹੜੀਆਂ ਸਾਨੂੰ ਮੁਸ਼ਕਲਾਂ ਆਉਂਦੀਆਂ ਨੇ ਉਹਦੇ ਲਈ ਅਸੀਂ ਬੈ ਕੇ ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕਰ ਤਕੀਏ ਇੰਨਾ ਹੀ ਕਹਿੰਦਾ ਹੋਇਆ ਜੈਪੀ ਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਗੁਰਦੇ ਜੈਪੀ ਮ ਜੈ ਭਾਰਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਸੰਗਤਾਂ ਨੂੰ ਧੰਨ ਧੰਨ ਜਗਤ ਗੁਰੂ ਸ਼੍ਰੀ ਗੁਰੂ ਅਰਬਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਜਿਵੇਂ ਕਿ ਸਾਡੇ ਸਾਰੇ ਸੀਨੀਅਰਸ ਸਹਿਬਾਨ ਨੇ ਪਹਿਲਾਂ ਹੀ ਜੋ ਪ੍ਰੈਸ ਕਾਨਫਰੰਸ ਦੌਰਾਨ ਗੱਲਾਂ ਕਹਿ ਦਿੱਤੀਆਂ ਹਨ ਰੂਟ ਦੀ ਪਲੈਨਿੰਗ ਉਸ ਤੋਂ ਬਾਅਦ ਜਿਹੜੇ ਸ਼ਰਧਾਲੂ ਅੰਸਰ ਵਿੱਚ ਆ ਜਾਂਦੇ ਆ ਉਹਨਾਂ ਨੂੰ ਵੀ ਚੇਤਾਵਨੀ ਦੇ ਦਿੱਤੀ ਤੇ ਸ਼ਾਸਨ ਪ੍ਰਸ਼ਾਸਨ ਦੇ ਅੱਗੇ ਵੀ ਇੱਕ ਬੇਨਤੀ ਆ ਜੇਕਰ ਤੁਹਾਨੂੰ ਇਹੋ ਜਿਹਾ ਕੋਈ ਸ਼ਰਾਰਤੀ ਅਨਸਰ ਮਿਲਦਾ ਉਹਦੇ ਤੇ ਪਰਚਾ ਕੱਟ ਕੇ ਉਹਦਾ ਚਾਹੇ ਬੁਲੇਟ ਹੋਵੇ ਚਾਹੇ ਕੁਝ ਵੀ ਆ ਉਹ ਬਾਉਂਡ ਕਰ ਲੋ ਔਰ ਇੱਕ ਜ਼ਰੂਰੀ ਸੂਚਨਾ ਜਿੰਨੀਆਂ ਵੀ ਜੋ ਨਗਰ ਕੀਰਤਨ ਦੇ ਦੌਰਾਨ ਸੰਗਤ ਆਉਣੀ ਹੈ ਜਿਨ੍ਹਾਂ ਨੇ ਆਪਣੀ ਟਰੈਕਟਰ ਟਰਾਲੀਆਂ ਜਾਂ ਗੱਡੀਆਂ ਲੈ ਕੇ ਆਉਣੀਆਂ ਰੋਸ਼ਨ ਗਰਾਊਂਡ ਤੋਂ ਹੀ ਜਿਹੜੇ ਹੈਗੇ ਆ ਉਹ ਨੰਬਰ ਲਗਾਏ ਜਾਣਗੇ ਆਪਾਂ ਬੇਨਤੀ ਕਰਦੇ ਆ ਕਿ ਜਿਹੜੇ گورਨਮੈਂਟ ਕਾਲਜ ਤੋਂ ਉਧਰੋਂ ਨਗਰ ਕੀਰਤਨ ਆਉਂਦੇ ਆ ਕਿਰਪਾ ਕਰਕੇ ਉਹ ਵੀ ਸਮੇਂ ਸਿਰ ਪਹੁੰਚਣ ਤੇ ਉਸ ਤੋਂ ਬਾਅਦ ਜੇਕਰ ਕੋਈ ਘੰਟਾ ਘਰ ਤੋਂ ਆਉਂਦਾ ਜਾਂ ਕੋਈ ਸੈਸ਼ਨ ਚੌਂਕਲੋਂ ਆਉਂਦਾ ਉਹ ਜਿਹੜੀ ਸ਼ੁਰੂਆਤ ਆ ਉਹ ਇਹਨਾਂ ਨੇ ਜੋ ਪ੍ਰਬੰਧਕ ਕਮੇਟੀ ਆ ਉਹ ਜਿਹੜੀ ਹੈਗੀ ਉਹ ਰੋਸ਼ਨ ਗਰਾਉਂਡ ਤੋਂ ਰੱਖੀ ਆ ਇਹਦੇ ਵਿੱਚ ਇਹ ਹੁੰਦਾ ਕਿ ਪਿਛਲੀ ਵਾਰੀ ਕੁਝ ਹੋਇਆ ਸੀਗਾ ਏਦਾਂ ਦੀ ਮਿਸ ਹੈਪਨਿੰਗ ਜਾਂ ਕੁਝ ਏਦਾਂ ਦੀ ਅਗੜਬੜੀ ਹੋਈ ਸੀਗੀ ਕਿ ਜਿਹਦੇ ਵਿੱਚ ਵਿੱਚੋਂ ਟਰਾਲੀਆਂ ਲੱਗਣ ਦੀ ਕੋਸ਼ਿਸ਼ ਕੀਤੀ ਸੀ ਮੈਂ ਫਿਰ ਬੇਨਤੀ ਕਰਦਾ ਕਿ ਇਹ ਸਾਰੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਹੋਣਾ ਆ ਜੇਕਰ ਆਪਾਂ ਤਰਤੀਬ ਵਾਈਜ਼ ਨੰਬਰਿੰਗ ਵਾਈਜ਼ ਆਪਾਂ ਚੱਲਾਂਗੇ ਤੇ ਸਾਰਿਆਂ ਦਾ ਇਹ ਹੋਏਗਾ ਇਹਦੇ ਵਿੱਚ ਹੋਏਗਾ ਕਿਉਂਕਿ ਧੀਆਂ ਪਹਿਣਾ ਸਾਰੇਆਂ ਦੀਆਂ ਉੱਥੇ ਆਉਂਦੀਆਂ ਤੇ ਕਈ ਸ਼ਰਾਰਤੀ ਮੁੰਡੇ ਆਉਂਦੇ ਆ ਜਿਹੜੇ ਕਿ ਸਾਡੀਆਂ ਧੀਆਂ ਭੈਣਾਂ ਨਾਲ ਬਦਤਮੀਜ਼ੀ ਕਰਦੇ ਆ ਜੇਕਰ ਅਸੀਂ ਨੰਬਰਿੰਗ ਲਾਏ ਹੋਏਗੀ ਉਹਨਾਂ ਦੀ ਆਈਡੈਂਟੀਟੀ ਸਾਨੂੰ ਕਰਨੀ ਸੌਖੀ ਹੋ ਜਾਏਗੀ ਸੋ ਮੈਂ ਇਹੀ 10 ਬੇਨਤੀ ਕਰਦਾ ਕਿ ਉੱਥੋਂ ਨੰਬਰਿੰਗ ਲਗਣੀ ਆ ਇੱਕ ਤੋਂ ਲੈ ਕੇ ਜਿੰਨੀਆਂ ਵੀ ਟਰਾਲੀਆਂ ਹੋਈਆਂ ਵਿੱਚੋਂ ਕੋਈ ਨਾ ਆਵੇ ਤੇ ਜੇਕਰ ਕੋਈ ਵਿੱਚੋਂ ਆਇਆ ਤੇ ਮੈਂ ਬੇਨਤੀ ਕਰਾਂਗਾ ਕਿ ਪ੍ਰਬੰਧਕ ਕਮੇਟੀ ਉੱਤੇ ਐਕਸ਼ਨ ਲਵੇ ਜੈ ਗੁਰਦੇਵ ਜੈ ਪੀ